ਨਮਸਕਾਰ, ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਬਲਤੋਜ ਸਿੰਘ ਰਾਠੌਰ ਆਈਜੀਆਰਪੀ ਪੰਜਾਬ ਵੱਲੋਂ ਫਾਜ਼ਿਲਕਾ ਦਾ ਦੌਰਾ ਕਰਕੇ ਐਸਐਸਪੀ ਸ਼੍ਰੀ ਵਰਿੰਦਰ ਸਿੰਘ ਬਰਾੜ ਅਤੇ ਪੂਰੀ ਫਾਜ਼ਿਲਕਾ ਪੁਲਿਸ ਨਾਲ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਤਲਾਸ਼ੀ ਅਭਿਆਨ ਚਲਾਇਆ ਗਿਆ। ਗੌਰਤਲਬ ਹੈ ਕਿ ਫਾਜ਼ਿਲਕਾ ਪੁਲਿਸ ਨਸ਼ੇ ਦੇ ਖਾਤਮੇ ਨੂੰ ਲੈ ਕੇ ਪਹਿਲਾਂ ਤੋਂ ਹੀ ਪੱਬਾਂ ਭਾਰ ਹੈ। ਇਸ ਤਲਾਸ਼ੀ ਅਭਿਆਨ ਨਾਲ ਫਾਜ਼ਿਲਕਾ ਜ਼ਿਲ੍ਹੇ ਨੂੰ ਪੂਰੀ ਤਰ੍ਹਾਂ ਮੁਕਤ ਕਰਨ ਵਾਸਤੇ ਵਚਨਬੱਧ ਹੈ। ਸ਼੍ਰੀ ਬਲਤੋਜ ਸਿੰਘ ਰਾਠੌਰ ਅਤੇ ਐਸਐਸਪੀ ਸ਼੍ਰੀ ਵਰਿੰਦਰ ਸਿੰਘ ਬਰਾੜ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਅਭਿਆਨ ਵਿੱਚ ਪੂਰਨ ਸਹਿਯੋਗ ਕਰਨ ਤਾਂ ਜੋ ਇਹ ਜੰਗ ਜਿੱਤੀ ਜਾ ਸਕੇ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ ਚੈਨਲ।
ਬਸ ਦਸ ਬਾਰਾਂ ਸੈਕਿੰਡ ਦੀ ਬੜੀ ਆ।
ਕਾਰਡਨ ਤੇ ਸਰਚ ਆਪਰੇਸ਼ਨ ਹੈ ਬਾ ਹੁਕਮ D G P Punjab Mister Gaurav Yadav sir I P S, ਤੇ ਉਹਨਾਂ ਦਾ ਨਿੱਜੀ ਦੇਖ ਰੇਖ 'ਚ ਹੋ ਰਿਹਾ ਹੈ ਸਭ ਕੁਝ।
ਜੀ।
ਜੋ ਬਾ ਹੁਕਮ ਸਾਨੂੰ ਮਿਲੇ ਨੇ, ਉਹੀ ਉਹ ਕੰਮ ਹੋ- ਕਰ ਰਹੇ ਆ ਤੇ ਅੰਡਰ ਦੀ ਡਾਇਰੈਕਟ ਮੇਰੀ ਤਾਂ ਓਵਰਆਲ ਸੁਪਰਵਿਜ਼ਨ ਹੈ ਤੇ ਜਿਹੜੇ ਕ- ਆਪਣੇ ਕਰ ਰਹੇ ਨੇ, ਕਰਵਾ ਰਹੇ ਨੇ ਐਸਐਸਪੀ ਆਪਣਾ ਫਾਜ਼ਿਲਕਾ ਸਰਦਾਰ ਅ, ਵਰਿੰਦਰਪਾਲ ਸਿੰਘ ਬਰਾੜ
ਜੀ।
ਸੋ ਉਹਨਾਂ ਦੀ ਦੇਖ ਅ, ਸਿੱਧਾ ਕਰ ਰਹੇ ਆ ਤੇ ਕਾਫੀ ਜਗ੍ਹਾ ਤੇ ਕਰਾਉਣਾ ਹੈ। ਅਸੀਂ ਇਹ ਡਿਟੇਲ ਨਹੀਂ ਦੱਸਦੇ ਕਿੱਥੇ ਕਿੱਥੇ ਹੋ ਰਿਹਾ ਹੈ।
ਜੀ ਜੀ
ਕਾਫੀ ਨੌ ਦਸ ਪਾਕਟ ਹੈਗੀਆਂ, ਅੱਠ ਨੌ ਦਸ ਕਿੰਨੀਆਂ ਵੀ ਨੇ ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਹੋਈ ਹੈ।
ਸਰ, ਹੁਣ ਤੱਕ ਕਿੰਨ- ਕਿੰਨੀਆਂ ਥਾਵਾਂ ਤੇ ਹੋ ਚੁੱਕਿਆ? ਜੀ ਜੀ ਹੁਣ ਤੱਕ ਕਿੰਨੀਆਂ?
ਹੂੰ ਅੱਛਾ ਨਹੀਂ, ਚੱਲ ਰਿਹਾ ਪ੍ਰੋਸੈਸ, ਸਾਰੇ ਪਾਸੇ ਚੱਲ ਰਿਹਾ।
ਜੀ
ਸਰ, ਇੱਕ ਲੁਧਿਆਣਾ ਤੇ ਪਟਿਆਲਾ ਦੇ ਵਿੱਚ ਸੁਣਨ ਨੂੰ ਮਿਲਿਆ ਵੀ ਉੱਥੇ ਨਸ਼ਾ ਤਸਕਰ ਨੇ ਜਿਹੜੇ ਵੀ ਉਹਨਾਂ ਦੇ।
ਨਹੀਂ, ਉਹਦੇ ਬਾਰੇ ਮੈਂ ਨਹੀਂ, ਉਹ ਮੈਂ ਉਹ- ਉਹ ਉੱਥੋਂ ਦੇ ਅ, ਜਿਹੜੇ ਹੈਗੇ ਅਫਸਰਾਂ ਨੂੰ ਅ, ਉੱਥੋਂ ਤੁਸੀਂ ਪਤਾ ਕਰ ਲਓ ਉਹਦੇ ਬਾਰੇ।
ਜੀ।
ਮੇ- ਮੇਰੀ ਜ਼ਿੰਮੇਵਾਰੀ ਸਿਰਫ ਇੱਥੋਂ ਦੀ ਹੈ।
ਸਰ, ਹੁਣ ਤੱਕ ਕੋਈ ਸਫਲਤਾ ਵੀ ਹਾਸਲ ਹੋਈ ਹੈ?
ਕੋਈ ਸਫਲਤਾ ਅਸੀਂ ਦੱਸਾਂਗੇ, ਆਪਣੇ ਐਸਐਸਪੀ ਸਾਹਿਬ ਦੱਸਾਂਗੇ ਐਂਡ ਦੇ ਵਿੱਚ ਜਦੋਂ ਕੰਪਲੀਟ ਹੋ ਜਾਏਗੀ।
ਜੀ ਜੀ।
ਇਹ ਕਿੰਨੀ ਦੇਰ ਤੱਕ ਚੱਲਣੀ ਮੁਹਿੰਮ ਜੀ?
ਇਹ ਕਿ ਕਦੋਂ ਤੱਕ ਚੱਲੇਗਾ ਜੀ ਇਹ ਮੁਹਿੰਮ?
ਇਹ ਵਾਰ ਚੱਲ ਰਿਹਾ ਹੈ, ਅੱਜ ਹੀ ਚੱਲ ਰਿਹਾ ਹੈ।
ਜੀ। ਅੱਛਾ ਜੀ।
ਨਹੀਂ, ਇੱਕ ਦਿਨ ਦੀ ਹੈ ਜਾਂ ਲਗਾਤਾਰ ਚੱਲੇਗੀ ਜੀ?
ਹਾਂਜੀ,
ਇੱਕ ਦਿਨ ਦੀ ਮੁਹਿੰਮ ਹੈ ਜਾਂ ਲਗਾਤਾਰ ਚੱਲੂਗੀ ਜੀ?
ਹਾਂ, ਇਹ ਪੂਰੇ ਇੱਕ ਵਜੇ ਤੱਕ ਚੱਲੇਗੀ। ਇੱਕ ਤੋਂ ਲੇਟ ਵੀ ਹੋ ਸਕਦਾ, ਟਾਈਮ ਵੱਧ ਵੀ ਲੱਗ ਸਕਦਾ।
ਨਹੀਂ, ਲਗਾਤਾਰ ਹੀ ਚੱਲੇਗੀ ਜਾਂ ਇੱਕ ਦਿਨ ਹੀ ਚੱਲਣੀ ਹੈ?
ਨਹੀਂ।
ਆ ਆ ਲਗਾ ਆ ਅੱਜ ਹੀ ਅ, ਅੱਜ ਪੂਰਾ ਦਿਨ ਚੱਲੇਗੀ।
ਜੀ।
ਸਰ ਕਿੰਨੇ ਥਾਂ ਜੀ ਸਰ, ਕਿੰਨੇ ਥਾਣਿਆਂ ਦੀ ਪੁਲਿਸ ਲੱਗੀ ਹੈ ਜੀ?
ਆਪਾਂ ਅੱਜ ਦੀ ਗੱਲ ਕਰ ਲਈਏ ਨਾ।
ਕਿੰਨੇ ਮੁਲਾਜ਼ਮ ਜਿਹੜੇ ਇਸ ਮੁਹਿੰਮ ਦੇ ਅੰਦਰ?
ਇਹ ਜਿਹੜੇ ਮੁਲਾਜ਼ਮ ਨੇ ਜਿਹੜੇ ਅਹ, ਆਪਣੇ
ਸਰ, ਸਾਰਾ ਫਾਜ਼ਿਲਕਾ ਜ਼ਿਲ੍ਹਾ ਡਿਸਟ੍ਰਿਕਟ ਲੱਗਿਆ ਹੈਗਾ, ਸਾਰੀ ਸਬ ਡਿਵੀਜ਼ਨ ਹੈਗੀ ਹੈ, ਤੇਰਾਂ ਥਾਣੇ ਜਿਹੜੇ ਹੈਗੇ ਆ, ਤੇਰਾਂ।
ਡਿਸਟ੍ਰਿਕਟ ਇੱਕ ਕੋਈ ਵੀ ਸਿਪਾਹੀ ਨਹੀਂ ਛੱਡਿਆ। ਸੱਤਰ ਤੋਂ ਅੱਸੀ ਪ੍ਰਤੀਸ਼ਤ ਜਿਹੜੀ ਹੈਗੀ ਸਾਰੀ ਨਫਰੀ ਲੱਗੀ ਹੈ।
ਮੈਸੇਜ ਕੀ ਹੈ?
ਮੈਸੇਜ ਇਹ ਅਵੇਅਰਨੈਸ ਹੈ। ਇੱਕ ਤਾਂ ਇੱਕ ਤਾਂ ਸਾਨੂੰ ਵੀ ਦੱਸੋ, ਇਨਫੋਰਮੇਸ਼ਨ ਦਿਓ, ਐਸਐਸਪੀ ਸਾਹਿਬ ਨੂੰ ਦਿਓ, ਆਪਣੇ ਇੱਥੇ ਆਫਿਸ ਦੇ ਵਿੱਚ ਦੱਸੋ ਕਿ ਬੰਦੇ ਆ ਗਲਤ ਨੇ ਤੇ ਉੱਥੇ ਰਿਕਵਰੀ ਕਰਾਓ।
ਜੀ ਜੀ
ਮੈਸੇਜ ਤਾਂ ਇਹ ਹੈ, ਪਬਲਿਕ ਨੂੰ ਸਹਿਯੋਗ ਦੇਣ, ਉਹ ਘਰ ਵਾਲੇ ਵੀ ਸਹਿਯੋਗ ਦੇਣ। ਜਿਹੜਾ ਦੇ ਕਹਿਣ ਦੇ ਰੇਖ ਦੇ ਦੇ ਵਿੱਚ ਕੋਈ ਗਲਤ ਬੰਦਾ ਕਰ ਰਿਹਾ ਹੈ, ਉਹ ਵੀ ਦੱਸਣ, ਆ ਕੇ ਇਨਫੋਰਮੇਸ਼ਨ ਦੇਣ। ਆਹ ਹੈ ਮੈਸੇਜ ਤੇ ਜੋ ਹੈਗੇ ਕ- ਜੋ ਜੋ ਨਤੀਜਾ ਨਿਕਲੇਗਾ ਉਹ ਤੁਹਾਡੇ ਸਾਹਮਣੇ ਹੋਊਗਾ।
ਯੁੱਧ ਜੋ ਨਵਾਂ ਨਾਮ ਦਿੱਤਾ ਗਿਆ ਯੁੱਧ ਨਸ਼ਿਆਂ ਦੇ ਵਿਰੁੱਧ, ਤਾਂ ਇੱਕ ਨਵੀਂ ਨਵੀਂ ਸੋਚ ਦੇ ਨਾਲ, ਪਲਾਨ ਦੇ ਨਾਲ।
ਹਾਂ, ਯੁੱਧ ਨਸ਼ਿਆਂ ਦੇ ਵਿਰੁੱਧ। ਹਾਂ, ਬ- ਇਹ ਬਾਹੁਕਮ ਡੀਜੀਪੀ ਪੰਜਾਬ।
ਜੀ।
ਇਹਦੇ 'ਚ ਕੋਈ ਨਵੀਂ ਰਣਨੀਤੀ ਤਿਆਰ ਕੀਤੀ ਗਈ ਹੈ ਕੋਈ? ਕਿਉਂਕਿ ਪਿੱਛੇ ਵੀ ਕਾਸੋ।
ਕੋਈ ਨਹੀਂ, ਬਸ ਇੰਨਾ ਇੰਨਾ ਇਹਦੇ ਬਾਰੇ ਮੈਂ ਅੱਜ ਦੇ ਦਿਨ ਇੰਨੀ ਗੱਲ ਕਰਾਂਗਾ।
ਠੀਕ ਹੈ ਸਰ।
ਓਕੇ ਫਿਰ।